ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਫਿਰ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਜੋਗੀ ਰਹਿੰਦਾ ਸੀ ਕਿਸੇ ਪਿੰਡ 'ਚ। ਉਹਨੂੰ ਪਿੰਡ ਵਾਲੇ ਤਾਂ ਪਿੰਡ ਵਾਲੇ ਦੂਰ ਦੂਰ ਪਿੰਡਾਂ ਵਾਲੇ ਵੀ ਉਹਨੂੰ ਕਹਿੰਦੇ ਸੀ ਵੀ ਇਹ ਦੂਜਾ ਰੱਬ ਹੈ, ਵੀ ਇਹਦੇ ਦਰਸ਼ਨ ਕਰੋ, ਬੰਦਾ ਤਰ ਜਾਂਦਾ ਹੈ। ਭਾਈ ਉਹਨੇ ਹੁਣ ਬਹੁਤ ਦੂਰੋਂ ਇੱਕ ਬੰਦਾ ਸੁਣ ਕੇ ਹੀ ਆ ਗਿਆ ਵੀ ਮੈਂ ਵੀ ਦਰਸ਼ਨ ਕਰਕੇ ਆਵਾਂ ਵੀ ਇਹੋ ਜਿਹਾ ਕਿਹੜਾ ਜੋਗੀ ਹੈ ਉਹ। ਤਾਂ ਉਹ ਭਾਈ ਉਹਦੇ ਪਿੰਡ ਆ ਗਿਆ, ਪੁੱਛਦਾ ਪੁਛਾਉਂਦਾ ਉਹਦੇ ਘਰੇ ਪਹੁੰਚ ਗਿਆ। ਹੁਣ ਘਰੇ ਜਾ ਕੇ ਉਹਨੇ ਉਹਨਾਂ ਦਾ ਗੇਟ ਖੜਕਾਇਆ ਤਾਂ ਉਹਦੇ ਘਰ ਵਾਲੀ ਝਾੜੂ ਲਾ ਰਹੀ ਹੈ, ਵਿਹੜਾ ਸੰਭਰ ਰਹੀ ਹੈ ਅੰਦਰੋਂ। ਉਹਨੂੰ ਕਹਿਣ ਲੱਗਿਆ, ਬੀਬੀ ਵੀ ਮੈਂ ਬਾਬਾ ਜੀਆਂ ਦੇ ਦਰਸ਼ਨ ਕਰਨ ਆਇਆ। ਕਹਿੰਦੀ, ਹੈ ਨਹੀਂ ਉਹ ਤਾਂ ਘਰੇ। ਉਹਨੂੰ ਆਕੜ ਕੇ ਪਈ ਗੁੱਸੇ 'ਚ, ਕਹਿੰਦੀ, ਕਿਹੜਾ ਬਾਬਾ ਬੂਬਾ, ਇੱਥੇ ਨਹੀਂ ਹੈਗਾ, ਕਹਿੰਦੀ ਘਰੇ ਨਹੀਂ ਹੈਗਾ, ਉਹ ਤਾਂ ਇੱਧਰ ਹੀ ਫਿਰਦਾ ਹੋਊਗਾ ਕਿਧਰੇ। ਉਹ ਕਹਿਣ ਲੱਗਿਆ ਵੀ ਕਦ ਕੁ ਤੱਕ ਆਉਣਗੇ? ਕਹਿੰਦੀ, ਮੈਨੂੰ ਨਹੀਂ ਪਤਾ, ਮੈਨੂੰ ਕੀ ਦੱਸ ਕੇ ਜਾਂਦਾ, ਖਬਰ ਕਿੱਥੇ ਫਿਰਦਾ ਹੋਊ ਉਹ, ਮੈਨੂੰ ਨਹੀਂ ਪਤਾ ਕਦੋਂ ਆਊਗਾ। ਉਹ ਕਹਿੰਦਾ ਵੀ ਮੈਂ ਬਹਿ ਜਾਂਦਾ, ਉਡੀਕ ਲੈਨਾ। ਅਗਲੇ ਨੂੰ ਐਂ ਵੀ ਮੈਂ ਐਡੀ ਦੂਰੋਂ ਆਇਆ, ਆਪਾਂ ਹੋਈਏ ਤਾਂ ਆਪਾਂ ਵੀ ਇਹੀ ਕਹੀਏ। ਤਾਂ ਉਹਨੂੰ ਕਹਿੰਦੀ, ਤੈਨੂੰ ਦੀਂਹਦਾ ਨਹੀਂ ਮੈਂ ਵਿਹੜਾ ਸੰਭਰਦੀ ਹਾਂ? ਸਾਡੇ ਬਾਹਰਲੇ ਪਾਸੇ ਖੁੰਡ ਪਿਆ, ਉਹਦੇ 'ਤੇ ਬਹਿ ਜਾ, ਜਾ ਕੇ ਉਡੀਕ ਲੈ ਕਹਿੰਦੀ। ਭਾਈ ਉਹ ਵਿਚਾਰਾ ਵਗ ਗਿਆ, ਤਾਂ ਹੁਣ ਖੁੰਡ 'ਤੇ ਬੈਠਾ। ਬਾਬਾ ਜੋਗੀ, ਉਹ ਬਾਬੇ ਦੀ ਜੋਗਣ ਫਿਰ ਉਹ ਭਾਈ ਸੰਭਰਦੀ ਸੰਭਰਦੀ ਬਾਹਰੇ ਵਗ ਗਈ ਵੀ ਮੈਂ ਬਾਹਰੋਂ ਗੇਟ ਸੰਭਰਿਆ ਵਾਂ, ਬਾਹਰ ਬਾਹਰੋਂ ਮੂਹਰੋਂ ਸੰਭਰਿਆ ਮੈਂ ਆਪਦੇ ਘਰ ਦੇ ਬਾਹਰ, ਜਿਵੇਂ ਆਪਾਂ ਆਮ ਸੰਭਰਦੇ ਹਾਂ। ਉਹਨੇ ਦੇਖਿਆ ਵੀ ਹੁਣ ਆ ਬੈਠਾ ਤਾਂ ਆਲਾ ਦੁਆਲਾ ਸੰਭਰ ਕੇ ਜਦੋਂ ਉਹ ਖੁੰਡ ਕੋਲੇ ਗਈ, ਉਹਨੂੰ ਕਹਿੰਦੀ, ਤੈਨੂੰ ਦੀਂਹਦਾ ਨਹੀਂ ਮੈਂ ਸੰਭਰਦੀ ਹਾਂ? ਵਗ ਜਾ ਹੁਣ ਇੱਥੋਂ, ਇੱਥੇ ਹੀ ਬਹਿ ਗਿਆ। ਕਹਿੰਦੀ, ਤੂੰ ਤਾਂ ਕਿਤੇ ਰਾਤ ਰਹਿਣ ਦੇ ਇਰਾਦੇ ਨਾਲ ਤਾਂ ਨਹੀਂ ਆਇਆ, ਉਹਦਾ ਕੋਈ ਪਤਾ ਨਹੀਂ ਕਦ ਆਵੇ ਨਾ ਆਵੇ।
ਭਾਈ ਉਹਨੂੰ ਬੰਦੇ ਨੂੰ ਗੁੱਸਾ ਚੜ੍ਹਿਆ, ਚੜ੍ਹਨਾ ਹੀ ਆਪਾਂ ਹੁੰਦੇ, ਆਪਾਂ ਨੂੰ ਵੀ ਚੜ੍ਹਦਾ। ਉਹਨੂੰ ਗੁੱਸਾ ਜਿਹਾ ਚੜ੍ਹਿਆ, ਉਹ ਕਹਿੰਦਾ ਜਿਹੀ ਜੀ ਇਹ ਆ, ਕਹਿੰਦਾ ਇਹੋ ਜਿਹਾ ਜੋਗੀ ਹੋਊਗਾ, ਵੀ ਛੱਡ ਮਨਾ ਤੂੰ ਚੱਲ। ਭਾਈ ਉਹ ਤੁਰਿਆ ਗਿਆ ਹੌਲੀ ਹੌਲੀ, ਵੀ ਵਾਪਸ ਮੁੜ ਗਿਆ। ਪਿੰਡੋਂ ਬਾਹਰ ਨਿਕਲਿਆ ਜਦੋਂ, ਫੇਰ ਉਹਦੇ ਮਨ 'ਚ ਆਇਆ ਵੀ ਮੈਂ ਐਡੀ ਦੂਰੋਂ ਆਇਆ, ਵੀ ਜੇ ਹੋਰ ਉਡੀਕ ਲਾਂ ਬਿੰਦ, ਵੀ ਕੁਛ ਤਾਂ ਹੋਊਗਾ ਹੀ ਜਿਹੜਾ ਲੋਕ ਉਹਨੂੰ ਕਹਿੰਦੇ ਨੇ ਵੀ ਬਾਬਾ ਰੱਬ ਦੇ ਬਰਾਬਰ ਹੈ। ਤਾਂ ਹੁਣ ਉੱਥੇ ਇੱਕ ਕੁੜੀ ਤੁਰੀ ਆਉਂਦੀ ਹੈ, ਉਹਨੂੰ ਕਹਿੰਦਾ ਬੀਬੀ ਭੈਣੇ, ਵੀ ਮੈਂ ਜਿਹੜਾ ਤੁਹਾਡੇ ਪਿੰਡ ਆਹ ਜੋਗੀ ਹੈ ਨਾ, ਉਹਨੇ ਉਹਦੇ ਦਰਸ਼ਨ ਕਰਨ ਆਇਆ, ਵੀ ਫਲਾਨੇ ਪਿੰਡ ਤੋਂ ਆਇਆ ਇੰਨੀ ਦੂਰੋਂ, ਵੀ ਉਹ ਘਰੇ ਨਹੀਂ ਹੈਗਾ, ਵੀ ਪਤਾ ਨਹੀਂ ਕਦ ਮੁੜੂਗਾ। ਉਹ ਕਹਿੰਦੀ ਵੀਰ ਮੇਰਿਆ, ਉਹ ਇਹ ਵੇਲੇ ਖੇਤ ਜਾਂਦਾ ਹੁੰਦਾ, ਰੇੜਾ ਜੋੜ ਕੇ ਕਹਿੰਦੀ ਕੱਖ ਕੰਡਾ ਲੈ ਕੇ ਆਉਂਦਾ ਹੁੰਦਾ, ਵੀ ਉਹਦਾ ਰੋਜ਼ ਦਾ ਹੀ ਕੰਮ ਹੈ, ਆਹੀ ਵੇਲਾ ਕਹਿੰਦੀ ਉਹ ਕਿਤੇ ਨਾ ਕਿਤੇ ਆਉਂਦਾ ਹੋਊਗਾ, ਇਸ ਕੁ ਟਾਈਮ ਹੀ ਲੰਘਦਾ ਹੁੰਦਾ ਉਰੋਂ ਦੀ, ਵੀ ਤੂੰ ਐਂ ਕਰ ਇੱਥੇ ਹੀ ਬਹਿ ਜਾ, ਉਹ ਇੱਥੋਂ ਦੀ ਹੀ ਲੰਘੂਗਾ, ਵੀ ਆਉਣ ਵਾਲਾ ਹੋਊਗਾ, ਪੰਜ ਦਸ ਵੀਹ ਮਿੰਟ 'ਚ ਆ ਜਾਊਗਾ। ਭਾਈ ਉਹ ਵਿਚਾਰਾ ਉੱਥੇ ਬਹਿ ਗਿਆ, ਦਸ ਵੀਹ ਮਿੰਟ ਬੈਠਿਆ ਤਾਂ ਰੇੜਾ ਜੋੜੀ ਜੋਗੀ ਆਉਂਦਾ। ਭਾਈ ਉਹਨੇ ਵੀ ਦੇਖ ਲਿਆ ਜੋਗੀ ਨੂੰ, ਖੜ੍ਹ ਗਿਆ ਮੂਹਰੇ ਰੇੜੇ ਦੇ, ਖੜ੍ਹਾ ਲਿਆ। ਕੀ ਦੇਖਦਾ ਵੀ ਜੋਗੀ ਨੇ ਬਲਦ ਦੀ ਥਾਂ 'ਤੇ ਤਾਂ ਸ਼ੇਰ ਜੋੜਿਆ ਹੋਇਆ ਅਤੇ ਜਿਹੜਾ ਉਹਨੂੰ ਹੱਕਦਾ ਸ਼ੇਰ ਨੂੰ, ਹੱਥ 'ਚ ਉਹਨੇ ਸੱਪ ਫੜਿਆ ਹੋਇਆ ਪੁਰਾਣੀ ਵਾਂਗੂ, ਸੋਟੀ ਵਾਂਗੂ। ਉਹ ਦੇਖ ਕੇ ਬੜਾ ਹੈਰਾਨ ਹੋਇਆ ਬੰਦਾ, ਸੰਤ ਉਹਦੇ ਜੋਗੀ ਦੇ ਚਰਨਾਂ 'ਚ ਡਿੱਗਿਆ। ਕਹਿੰਦਾ ਮਹਾਰਾਜ ਵੀ ਧੰਨ ਹੋ ਤੁਸੀਂ, ਤੁਸੀਂ ਆ ਐਡੀਆਂ ਐਡੀਆਂ ਚੀਜ਼ਾਂ ਨੂੰ ਕਾਬੂ ਕਰ ਰੱਖਿਆ ਹੈ। ਉਹ ਕਹਿਣ ਲੱਗਿਆ ਜੋਗੀ, ਕਹਿੰਦਾ ਭਗਤਾ ਤੂੰ ਘਰੇ ਤਾਂ ਨਹੀਂ ਤੀ ਗਿਆ ਸਾਡੇ? ਉਹ ਕਹਿੰਦਾ ਮਹਾਰਾਜ ਮੈਂ ਘਰੋਂ ਹੀ ਆਇਆ। ਕਹਿੰਦਾ ਫਿਰ ਸੁਣ ਕੇ ਆਇਆ ਹੋਵੇਂਗਾ ਚੰਗੀਆਂ ਉੱਥੋਂ ਤਾਂ। ਉਹ ਹੱਸ ਪਿਆ, ਉਹ ਕੀ ਸ਼ਿਕਾਇਤਾਂ ਕਰੇ ਵਿਚਾਰਾ, ਜੋ ਜੋਗੀ ਤਾਂ ਖੁਦ ਜਾਣੀ ਜਾਣਾ, ਉਹਦੀ ਤੀਵੀਂ ਹੈ ਜਦੋਂ। ਭਾਈ ਉਹ ਹੱਸਿਆ ਹੋਇਆ, ਉਹਨੂੰ ਕਹਿੰਦਾ ਬਹਿ ਜਾ ਰੇੜੇ 'ਤੇ। ਕਹਿੰਦਾ ਹਨੇਰਾ ਹੋ ਰਿਹਾ ਮੂਹਰੋਂ। ਜਦੋਂ ਉਹਨੇ ਦੱਸਿਆ ਵੀ ਮੈਂ ਫਲਾਨੇ ਪਿੰਡੋਂ, ਕਹਿੰਦਾ ਬਹੁਤ ਦੂਰ ਹੈ, ਤੁਰ ਕੇ ਕਿੱਥੋਂ ਜਾਗਾ, ਕਿਉਂ ਅੱਗੇ ਲੋਕ ਤੁਰ ਕੇ ਜਾਂਦੇ ਹੁੰਦੇ। ਵੀ ਹੁਣ ਤੂੰ ਤੜਕੇ ਜਾਈਂ, ਦਿਨ ਚੜ੍ਹੇ ਚੜ੍ਹੇ ਉੱਠ ਕੇ ਦਿਨੇ ਦਿਨੇ ਪਹੁੰਚ ਜਾਏਗਾ, ਵੀ ਹੁਣ ਤੂੰ ਰਾਤ ਨੂੰ ਮੇਰੇ ਕੋਲ ਰਹਿ। ਭਾਈ ਉਹ ਕਹੇ ਵੀ ਮੈਂ ਨਹੀਂ ਜਾਂਦਾ। ਉਹ ਕਹਿੰਦਾ ਮੈਨੂੰ ਪਤਾ ਤੂੰ ਡਰਦਾ ਹੈ, ਕਹਿੰਦਾ ਹੁਣ ਨਹੀਂ ਉਹ ਕੁਛ ਕਹਿੰਦੀ, ਤੂੰ ਚੱਲ। ਕਹਿੰਦਾ ਭਾਈ ਚਲੋ ਉਹਨੂੰ ਲੈ ਗਿਆ, ਰੋਟੀ ਪਾਣੀ ਖਵਾਇਆ, ਰਾਤ ਵੀ ਕਟਾਈ, ਤੜਕੇ ਨੂੰ ਉਹ ਵਿਚਾਰਾ ਭਗਤ ਵਗ ਗਿਆ। ਤਾਂ ਹੁਣ ਉਹ ਸੋਚਦਾ ਹੈ ਵੀ ਕਿੱਡੇ ਕਿੱਡੇ ਜੀਵ ਜੰਤੂ ਜ਼ਹਿਰੀਲੇ, ਉੱਧਰੋਂ ਸ਼ੇਰ ਪਤਾ ਨਹੀਂ ਕਿੰਨਿਆਂ ਕੁ ਨੂੰ ਮਾਰ ਕੇ ਖਾ ਜੇ, ਵੀ ਇਹ ਜੋਗੀ ਨੇ ਕਾਬੂ ਕਰੇ ਹੋਏ ਨੇ, ਵੀ ਇਹ ਤੋਂ ਇੱਕ ਘਰ ਵਾਲੀ ਕਿਉਂ ਨਹੀਂ ਕਾਬੂ ਹੁੰਦੀ। ਸੋ ਬਾਤ ਤਾਂ ਮੇਰੀ ਇੰਨੀ ਕੁ ਹੈ ਭਾਈ, ਇਹ ਇਹ ਪੁਰਾਣੀਆਂ ਗੱਲਾਂ ਨੇ ਬਹੁਤ, ਪਰ ਇਹ ਹਾਲਾਤ ਬਹੁਤ ਘਰਾਂ ਦੇ, ਸਾਰਿਆਂ ਦੇ ਨਹੀਂ, ਇਹ ਅੱਜ ਵੀ ਹੈਗੇ ਨੇ। ਐਈਂ ਡਰਦੇ ਨੇ ਲੋਕ ਤੀਵੀਆਂ ਤੋਂ। ਮੈਂ ਅੱਖੀਂ ਦੇਖਿਆ, ਹੁਣ ਵੀ ਦੇਖਦੀ ਹਾਂ ਉਹਨੂੰ, ਸਾਰਾ ਦਿਨ ਉਹ ਖੇਤੋਂ ਮਰ ਕੇ ਆਉਂਦਾ, ਚਾਹੇ ਵੱਧ ਕਰਦਾ ਚਾਹੇ ਘੱਟ ਕਰਦਾ, ਖੇਤ ਵਗ ਜਾਂਦਾ, ਅਗਲਾ ਆਥਣੇ ਆਉਂਦਾ। ਜੇ ਉਹਨੂੰ ਕਹਿ ਦੂਗੀ ਇੱਥੇ ਹੀ ਖੜ੍ਹ ਜਾ, ਉੱਥੇ ਹੀ ਖੜ੍ਹਾ ਰਹੂਗਾ ਉਹ। ਜੇ ਉਹਨੂੰ ਕਹੂ ਤਾਂ ਤਿੰਨ ਰੋਟੀਆਂ ਖਾਣੀਆਂ ਨੇ, ਚੌਥੀ ਨਹੀਂ ਮੰਗਣੀ, ਉਹ ਤਿੰਨ ਹੀ ਖਾ ਕੇ ਉੱਠ ਖੜੂ, ਚੌਥੀ ਨਹੀਂ ਮੰਗਦਾ। ਅੱਜ ਅੱਖੀਂ ਦੇਖੇ ਦੀ ਗੱਲ ਹੈ। ਅਤੇ ਜੇ ਰਾਤ ਨੂੰ ਕਹਿ ਦੂਗੀ ਵੀ ਦਿਨ ਹੈ, ਉਹ ਕਹੂਗਾ ਜੇ ਇਹ ਕਹਿੰਦੀ ਹੈ ਤਾਂ ਦਿਨ ਹੀ ਹੈ। ਦਿਨ ਨੂੰ ਰਾਤ ਕਹੂ ਤਾਂ ਕਹੂ ਰਾਤ ਹੈ। ਸੋ ਇਹ ਸਾਰਿਆਂ ਦੇ ਘਰਾਂ ਦੇ ਤਾਂ ਨਹੀਂ ਹੈਗੇ ਇਹ ਹਾਲਾਤ, ਪਰ ਹਲੇ ਬਹੁਤ ਘਰਾਂ ਦੇ ਇਹ ਹੈਗੇ ਨੇ, ਤੀਵੀਆਂ ਤੋਂ ਐਈਂ ਡਰਦੇ ਨੇ ਲੋਕ। ਸੋ ਕਹਿੰਦੇ ਵੀ ਜਨਾਨੀ ਨਹੀਂ ਕਹਿੰਦੇ ਕਾਬੂ ਹੁੰਦੀ। ਇਹ ਵੀ ਕਹੀ ਜੀ ਜਨਾਨੀ ਤੀ ਭਾਈ, ਬਾਬੇ ਨੇ ਸ਼ੇਰ ਤੇ ਸੱਪ ਕਾਬੂ ਕਰ ਲਿਆ, ਪਰ ਇੱਕ ਔਰਤ ਨਹੀਂ ਉਹ ਤੋਂ ਕਾਬੂ ਹੋਈ। ਇੰਨੀ ਕੁ ਬਾਤ ਹੈ ਜੀ, ਧੰਨਵਾਦ। ਇੱਕ ਹੋਰ ਤੁਹਾਨੂੰ ਸੁਣਾਉਂਦੀ ਹਾਂ ਛੋਟੀ ਜੀ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਤੂੰ ਕਿਉਂ ਬੋਲੀ ਜਾਂਦਾ, ਤੂੰ ਤਿਉਂ ਚ ਨਹੀਂ ਤੇਰ੍ਹਾਂ ਚ ਨਹੀਂ। ਇਹ ਕਹਾਵਤ ਹੈ, ਤਿਉਂ ਚ ਨਾ ਤੇਰ੍ਹਾਂ ਚ। ਇੱਕ ਵਿਆਹਿਆ ਹੋਇਆ ਸੀ ਮੁੰਡਾ, ਇੱਕ ਛੜਾ ਤੀ। ਉਹ ਵਿਆਹਿਆ ਹੋਇਆ ਉਹਨੂੰ ਕਹਿੰਦਾ ਛੜੇ ਨੂੰ ਵੀ ਚੱਲ ਆਪਾਂ ਕਲਕੱਤੇ ਚੱਲੀਏ, ਪੈਸਾ ਪੂਸਾ ਕਮਾ ਲਿਆਵਾਂਗੇ। ਅੱਗੇ ਲੋਕ ਜਿਵੇਂ ਹੁਣ ਤਾਂ U S A, Canada, Australia ਵਗੈਰਾ ਵਗ ਜਾਂਦੇ ਨੇ, ਉਦੋਂ ਲੋਕ ਕਲਕੱਤੇ ਜਾਂਦੇ ਹੁੰਦੇ, ਵੱਧ ਤੋਂ ਵੱਧ ਮਾਰ ਉਹਨਾਂ ਦੀ ਕਲਕੱਤੇ ਤੱਕ ਹੁੰਦੀ। ਉੱਥੇ ਜਾ ਕੇ ਡਰਾਈਵਰੀਆਂ ਕਰਦੇ, ਪਰਿਵਾਰ ਇੱਧਰ ਰਹਿੰਦੇ। ਸਾਡੇ ਵੀ ਦੋ ਰਿਸ਼ਤੇਦਾਰ ਗਏ ਹੋਏ ਸੀ, ਉਹ ਸਕੇ ਭਾਈ ਸੀ। ਪੰਜਾਹ ਸਾਲ ਉਹਨਾਂ ਨੇ ਜ਼ਿੰਦਗੀ ਸ਼ੁਰੂ ਤੋਂ ਲਾ ਕੇ ਅੰਤ ਤੱਕ ਉੱਥੇ ਹੀ ਗੁਜ਼ਾਰਤੀ। ਪੰਜਾਹ ਦੇ ਵੀ ਪਚਵੰਜਾ ਸਾਲ ਮੁੱਕੇ ਵੀ ਉੱਥੇ ਹੀ, ਟੱਬਰਾਂ ਨੂੰ ਨਹੀਂ ਆ ਕੇ, ਬਸ ਕਿਤੇ ਆਉਣਾ ਹਫ਼ਤਾ ਦਸ ਦਿਨ ਮੁੜ ਜਾਂਦੇ। ਅਤੇ ਉਹ ਭਾਈ ਐਈਂ ਜਾਂਦੇ ਹੁੰਦੇ ਲੋਕ ਕਲਕੱਤੇ।
ਉਹਨਾਂ ਨੇ ਉਹ ਵੀ ਵਗ ਗਏ ਦੋਨੇ। ਹੁਣ ਜਦੋਂ ਕਈ ਮਹੀਨੇ ਹੋ ਗਏ ਗਿਆਂ ਨੂੰ, ਤਾਂ ਉਹ ਜਿਹੜਾ ਵਿਆਹਿਆ ਹੋਇਆ ਸੀ, ਉਦੋਂ ਫੋਨ ਤਾਂ ਹੁੰਦੇ ਨਹੀਂ ਸੀ, ਚਿੱਠੀਆਂ ਹੁੰਦੀਆਂ ਜਾਂ ਤਾਰ ਹੁੰਦੀ। ਤਾਰ ਵੀ ਹੁੰਦੀ ਤਾਂ ਚਿੱਠੀ ਹੋਈ ਤੀ, ਬਸ ਉਹ 'ਤੇ ਟਿਕਟ ਲੱਗ ਜਾਂਦੀ ਵੀ ਉਹ ਦੂਜੇ ਦਿਨ ਪਹੁੰਚ ਜਾਂਦੀ ਛੇਤੀ। ਜਿਹੜੀ ਚਿੱਠੀ ਤੀ ਉਹ ਚਾਰ ਪੰਜ ਦਿਨਾਂ 'ਚ ਜਾਂਦੀ। ਤਾਂ ਉਹਨੂੰ ਤਾਰ ਵਗ ਗਈ ਘਰੋਂ ਉਹਦੇ ਬਾਪ ਦੀ ਵੀ ਭਾਈ ਜਿੰਨੇ ਕੁ ਤੇਰੇ ਕੋਲ ਪੈਸੇ ਤਾਂ ਕਮਾਏ ਨੇ ਤੂੰ ਲਿਆ, ਆਪਾਂ ਜ਼ਮੀਨ ਦੀ ਤਕਸੀਮ ਕਰਾਉਣੀ ਹੈ। ਭਾਈ ਉਹਨੇ ਸੋਚਿਆ ਵੀ ਮੈਂ ਜਾਵਾਂ ਹੁਣ। ਤਾਂ ਉਹ ਜਿਹੜਾ ਛੜਾ ਤੀ ਉਹਨੇ ਉਹਨੂੰ ਇੱਕ ਡੱਬੇ ਦੇ ਵਿੱਚ ਗਿਫਟ ਦੇਤਾ ਪੈਕ ਕਰਕੇ ਕੋਈ। ਉਹਨੂੰ ਕਹਿੰਦਾ ਵੀ ਆਪਣੇ ਪਿੰਡ ਜਿਹੜੀ ਉਹ ਫਲਾਨੀ ਔਰਤ ਹੈ ਨਾ, ਵੀ ਉਹ ਮੇਰੀ ਦੋਸਤ ਹੈ, ਕਹਿੰਦਾ ਉਹਨੂੰ ਦੇ ਦੀਂ ਇਹ, ਮੇਰਾ ਨਾਮ ਲੈ ਦੀਂ ਵੀ ਉਹਨੇ ਭੇਜਿਆ। ਉਹ ਕਹਿਣ ਲੱਗਿਆ ਵੀ ਦੇਖ ਵੀਰ, ਨਾਂ ਨਹੀਂ ਮੈਂ ਤੇਰਾ ਲੈਂਦਾ, ਮੈਂ ਤਾਂ ਉਹਨੂੰ ਪੁੱਛੂੰਗਾ, ਜੇ ਤਾਂ ਉਹਨੇ ਲੈ ਲਿਆ ਤੇਰਾ ਨਾਂ ਵੀ ਹਾਂ ਉਹ ਹੈ ਮੇਰਾ ਦੋਸਤ, ਕਹਿੰਦਾ ਫੇਰ ਉਹਨੂੰ ਦੇਊਂ, ਨਹੀਂ ਮੈਂ ਨਹੀਂ ਦਿੰਦਾ। ਉਹ ਕਹਿੰਦਾ ਵੀ ਠੀਕ ਹੈ ਤਾਂ ਦੇਈਂ, ਨਹੀਂ ਦੇਈਂ ਬਣਾ। ਭਾਈ ਉਹ ਰਾਤ ਨੂੰ ਘਰੇ ਆਇਆ, ਆ ਕੇ ਪੈ ਗਿਆ। ਉਹਨੇ ਸੋਚਿਆ ਵੀ ਮੇਰਾ ਟੱਬਰ ਨਾ ਦੇਖ ਲੇ ਵੀ ਕੀ ਹੈ ਇਹਦੇ 'ਚ, ਵੀ ਖੋਲ੍ਹ ਨਾ ਲੈਣ ਨਿਆਣੇ। ਉਹ ਤੜਕੀ ਉੱਠਿਆ, ਉਹਦੇ ਘਰੇ ਗਿਆ ਉਹ ਔਰਤ ਦੇ ਉਹਨੂੰ ਦੇਣ। ਜਾ ਕੇ ਉਹਦਾ ਬਾਰ ਖੜਕਾਇਆ, ਉਹ ਅੰਦਰੋਂ ਨਿਕਲੀ। ਉਹ ਕਹਿੰਦੀ ਵੇ ਤੁਸੀਂ ਆ ਗਏ, ਕਦ ਆਏ? ਤੇ ਕਹਿੰਦਾ ਰਾਤ। ਉਹਨੂੰ ਕਹਿੰਦਾ ਆਹ ਫੜ, ਕਹਿੰਦਾ ਤੇਰੇ ਦੋਸਤ ਨੇ ਭੇਜਿਆ, ਪਰ ਕਹਿੰਦਾ ਦੇਊਂ ਤਾਂ ਪਹਿਲਾਂ ਉਹਦਾ ਨਾਂ ਦੱਸ। ਉਹ ਕਹਿੰਦੀ ਕਲਕੱਤੇ ਤਾਂ ਕਹਿੰਦੀ ਮੇਰੇ ਤਿੰਨ ਦੋਸਤ ਨੇ। ਉਹ ਕਹਿੰਦਾ ਨਾਂ ਲੈ। ਉਹਨੇ ਨਾਂ ਲਏ, ਤਿੰਨਾਂ 'ਚ ਉਹਦਾ ਨਾਂ ਹੈ ਨਾ। ਫੇਰ ਉਹ ਕਹਿੰਦਾ ਇਹਨਾਂ 'ਚ ਤਾਂ ਨਾਂ ਨਹੀਂ। ਕਹਿੰਦੀ ਫੇਰ ਇਹ ਬਾਅਦ ਕਹਿੰਦੀ ਆ ਤੇਰ੍ਹਾਂ ਹੋਰ ਨੇ। ਉਹ ਕਹਿੰਦਾ ਨਾਂ ਲੈ। ਉਹਨੇ ਤੇਰ੍ਹਾਂ ਦੇ ਹੋਰ ਨਾਂ ਲਏ ਤੇ ਉਹਦੇ 'ਚ ਵੀ ਨਾਂ ਨਾ ਉਹਦਾ। ਉਹ ਕਹਿੰਦਾ ਨਾਂ ਤਾਂ ਇਹਦੇ 'ਚ ਵੀ ਨਹੀਂ ਉਹਦਾ, ਨਾ ਤਿੰਹੁ 'ਚ ਨਾ ਤੇਰ੍ਹਾਂ 'ਚ। ਉਹ ਕਹਿੰਦੀ ਫਿਰ ਇਦੋਂ ਬਾਅਦ ਕਹਿੰਦੀ ਆ ਬੇਰ ਪਏ ਨੇ ਛਾਣਨੀ 'ਚ, ਕਹਿੰਦੀ ਇਹਨਾਂ 'ਚ ਦੇਖਦੀ ਹਾਂ, ਕਹਿੰਦੀ ਜਦੋਂ ਕੋਈ ਮੇਰਾ ਦੋਸਤ ਬਣਦਾ ਨਾ ਫਿਰ ਮੈਂ ਉਹਦੇ ਨਾਂ ਦਾ ਇੱਕ ਬੇਰ ਸਿੱਟ ਦਿੰਦੀ ਹਾਂ ਇਹਦੇ 'ਚ, ਕਹਿੰਦੀ ਫਿਰ ਇਹਨਾਂ 'ਚ ਜ਼ਰੂਰ ਹੋਊਗਾ। ਉਹ ਕਹਿੰਦਾ ਲੈ ਨਾਂ। ਉਹ ਭਾਈ ਇੱਕ ਬੇਰ ਚੱਕਦੀ ਐ, ਬੰਦੇ ਦਾ ਨਾਂ ਲੈ ਲੈ ਕੇ ਧਰੀ ਜਾਂਦੀ ਆ ਉੱਧਰ, ਇੱਕ ਚੱਕਦੀ ਐ, ਨਾਂ ਲੈ ਕੇ ਉੱਧਰ ਧਰੀ ਜਾਂਦੀ ਐ, ਸਾਰੇ ਬੇਰ ਚੱਕ ਤੇ ਉਹਦੇ 'ਚ ਵੀ ਨਾਂ ਨਾ ਆਇਆ ਉਹ ਮੁੰਡੇ ਦਾ। ਫਿਰ ਉਹ ਸਿਰ ਆਪਦੇ ਮੱਥੇ 'ਤੇ ਹੱਥ ਮਾਰਦਾ ਖੜ੍ਹਾ ਉਹ ਮੁੰਡਾ, ਕਹਿੰਦਾ ਹਾਏ ਓਏ ਰੱਬਾ, ਕਹਿੰਦਾ ਬਣਿਆ ਗਿਫਟ ਭੇਜਣ ਦਿਆ, ਕਹਿੰਦਾ ਤੂੰ ਤਾਂ ਨਾ ਤਿੰਹੁ 'ਚ ਨਾ ਤੇਰ੍ਹਾਂ 'ਚ ਨਾ ਛਾਣਨੀ ਵਾਲੇ ਬੇਰਾਂ 'ਚ। ਸੋ ਇਹੋ ਜਿਹਾ ਵੀ ਜ਼ਮਾਨਾ ਹੈਗਾ ਭਾਈ। ਇੰਨੀ ਕੁ ਮੇਰੀ ਬਾਤ ਲੇਖੇ ਲਾਇਓ, ਧੰਨਵਾਦ ਜੀ।